ਇੰਦੌਰ ਦੇ ਰਾਜਾ ਰਘੂਵੰਸ਼ੀ ਹਨੀਮੂਨ ਕਤਲ ਕਾਂਡ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਪਤਨੀ ਸੋਨਮ ਹੀ ਨਿਕਲੀ ਹੈ ਪਤੀ ਦੀ ਕਾਤਲ। ਜੀਆਂ ਗਿਆਰਾਂ ਮਈ ਨੂੰ ਵਿਆਹ ਹੋਇਆ ਸੀ, ਵੀਹ ਮਈ ਨੂੰ ਸ਼ਿਲਾਂਗ ਹਨੀਮੂਨ ਤੇ ਗਏ ਸਨ, ਤੇਈ ਨੂੰ ਕਤਲ ਹੋਇਆ। ਇਹ ਜਾਣਕਾਰੀ ਪੁਲਿਸ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਰਾਜਾ ਰਘੂਵੰਸ਼ੀ ਦੀ ਲਾਸ਼ ਮਿਲਣ ਤੇ ਸਤਾਰਾਂ ਦਿਨ ਬਾਅਦ ਗਾਇਬ ਪਤਨੀ ਦਾ ਪਤਾ ਲੱਗਿਆ। ਪਤਨੀ ਸੋਨਮ ਤੇ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਰਾਜਾ ਦਾ ਕਤਲ ਕਰਨ ਦਾ ਖੁਲਾਸਾ ਹੋਇਆ। ਇਹ ਤਸਵੀਰ ਵਿਆਹ ਦੀ ਤੇ ਇਸ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ। ਤੇਈ ਮਈ ਨੂੰ ਕਤਲ ਤੋਂ ਬਾਅਦ ਪਤੀ ਰਾਜਾ ਦੀ ਦੋ ਜੂਨ ਨੂੰ ਖੱਡ ਦੇ ਵਿੱਚੋਂ ਲਾਸ਼ ਬਰਾਮਦ ਹੋਈ ਸੀ। ਰਾਜਾ ਦੀ ਲਾਸ਼ ਦੀ ਫਿਲਹਾਲ ਬੁਰੀ ਤਰ੍ਹਾਂ ਦੇ ਨਾਲ ਹਾਲਤ ਵੇਖੀ ਗਈ, ਟੈਟੂ ਤੋਂ ਪਛਾਣ ਹੋਈ ਹੈ। ਪਤਨੀ ਸੋਨਮ ਦਾ ਪੁਲਿਸ ਨੂੰ ਕੋਈ ਵੀ ਪਤਾ ਨਹੀਂ ਚੱਲ ਰਿਹਾ ਸੀ। ਨੌ ਜੂਨ ਦੀ ਸਵੇਰ ਤੇ ਤਿੰਨ ਵਜੇ ਸੋਨਮ ਨੇ ਗਾਜੀਪੁਰ ਦੇ ਢਾਬੇ ਤੋਂ ਭਰਾ ਨੂੰ ਵੀਡੀਓ ਕਾਲ ਕੀਤੀ। ਭਰਾ ਨੇ ਇੰਦੌਰ ਪੁਲਿਸ ਨੂੰ ਖਬਰ ਕੀਤੀ। ਇੰਦੌਰ ਪੁਲਿਸ ਨੂੰ ਸੋਨਮ ਦੇ ਸਰੀਰ ਤੇ ਸੱਟ ਦਾ ਕੋਈ ਵੀ ਨਿਸ਼ਾਨ ਨਹੀਂ ਮਿਲਿਆ। ਪੁਲਿਸ ਨੂੰ ਸ਼ੱਕ ਹੈ ਕਿ ਪਤੀ ਦੇ ਕਤਲ ਦੇ ਵਿੱਚ ਸੋਨਮ ਦੇ ਸ਼ਾਮਲ ਹੋਣ ਦਾ ਖੁਲਾਸਾ ਹੋਇਆ ਹੈ। ਪੁਲਿਸ ਨੇ ਸੋਨਮ ਦੇ ਨਾਲ ਕਤਲ ਦੇ ਵਿੱਚ ਸ਼ਾਮਲ ਤਿੰਨ ਲੋਕਾਂ ਨੂੰ ਇੰਦੌਰ ਤੋਂ ਗ੍ਰਿਫਤਾਰ ਕੀਤਾ ਹੈ। ਇੱਕ ਮੁਲਜ਼ਮ ਉੱਤਰ ਪ੍ਰਦੇਸ਼ ਤੋਂ ਹੈ ਜੋ ਫਰਾਰ ਚੱਲ ਰਿਹਾ ਹੈ। ਸੋਨਮ ਦੇ ਪਿਤਾ ਨੇ ਆਪਣੀ ਧੀ ਨੂੰ ਬੇਕਸੂਰ ਕਰਾਰ ਦਿੱਤਾ ਹੈ। ਸੀਬੀਆਈ ਤੋਂ ਇਸ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਜੁੜੇ ਨੇ। ਤਾਂ ਹਰਪ੍ਰੀਤ, ਕੀ ਪੂਰਾ ਮਾਮਲਾ ਹੈ? ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਕੀ ਕਹਿ ਰਹੀ ਹੈ?
ਦੇਖੋ, ਇੰਦੌਰ ਦੇ ਰਾਜਾ ਰਘੂਵੰਸ਼ੀ ਹੱਤਿਆਕਾਂਡ ਦੇ ਵਿੱਚ ਇੱਕ ਵੱਡਾ ਜਿਹੜਾ ਮੋੜ ਹੈ ਉਹ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਮੇਘਾਲਿਆ ਪੁਲਿਸ ਨੇ, ਇਹ ਮੰਨਿਆ ਜਾ ਰਿਹਾ ਕਿ ਵੱਡੀ ਸਫਲਤਾ ਮਿਲੀ ਹੈ। ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਤਿੰਨ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਜਿਹੜੀ ਸੋਨਮ ਲੜਕੀ ਹੈ, ਉਸਨੇ ਗਾਜੀਪੁਰ ਯੂਪੀ ਦੇ ਵਿੱਚ ਸਰੈਂਡਰ ਕੀਤਾ ਹੈ। ਹਾਲਾਂਕਿ ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਉਹ ਖੁਦ ਉੱਥੇ ਢਾਬੇ ਤੇ ਪਹੁੰਚੀ ਹੈ, ਉਸਨੇ ਆਪਣੇ ਭਰਾ ਨੂੰ ਫੋਨ ਕੀਤਾ, ਜਿਸ ਤੋਂ ਬਾਅਦ ਪੁਲਿਸ ਉੱਥੇ ਪਹੁੰਚੀ ਤੇ ਫਿਰ ਉਸ ਤੋਂ ਬਾਅਦ ਇਹ ਕੰਮ ਕੀਤਾ ਗਿਆ।
ਹੂੰ
ਹਾਲਾਂਕਿ ਉਹਨਾਂ ਦੇ ਪਿਤਾ ਦਾ ਕਹਿਣਾ ਹੈ ਕਿ ਇਹ ਸਭ ਗਲਤ ਹੈ, ਉਹਨਾਂ ਦੀ ਬੇਟੀ ਨੂੰ ਫਸਾਇਆ ਜਾ ਰਿਹਾ, ਉਹ ਆਪਣੇ ਪਤੀ ਨੂੰ ਕਿਉਂ ਮਾਰੇਗੀ, ਮੇਘਾਲਿਆ ਪੁਲਿਸ ਝੂਠ ਬੋਲ ਰਹੀ ਹੈ, ਅਸੀਂ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹਾਂ, ਉਹਨਾਂ ਦੀ ਬੇਟੀ ਜਿਹੜੀ ਹੈ ਉਹ ਬੇਗੁਨਾਹ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਇਹ ਤਮਾਮ ਘਟਨਾਕ੍ਰਮ ਹੋਇਆ, ਉਸ ਤੋਂ ਵੱਡੀ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਯੂਪੀ ਪੁਲਿਸ ਦੇ ਜਿਹੜੇ ਏਡੀਜੀਪੀ ਲਾਅ ਐਂਡ ਆਰਡਰ ਨੇ, ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਕਾਸ਼ੀ ਢਾਬਾ ਜਿਹੜਾ ਉੱਥੇ ਮਿਲੀ ਹੈ ਚੌਵੀ ਸਾਲਾ ਸੋਨਮ ਰਘੁਵੰਸ਼ੀ, ਉਸ ਨੂੰ ਇਲਾਜ ਵਾਸਤੇ ਸਦਰ ਹਸਪਤਾਲ ਲੈ ਕੇ ਜਾਇਆ ਜਾਏਗਾ, ਫਿਰ ਉਸ ਤੋਂ ਬਾਅਦ ਗਾਜੀਪੁਰ ਵਨ ਸਟਾਪ ਸੈਂਟਰ ਰੱਖਿਆ ਜਾਏਗਾ ਤੇ ਅਗਲੀ ਪੁੱਛਗਿੱਛ ਕੀਤੀ ਜਾਏਗੀ। ਲੇਕਿਨ ਵੱਡਾ ਸਵਾਲ ਹੈ ਕਿ ਆਖਰ ਇਹ ਕਿਸ ਤਰੀਕੇ ਨਾਲ ਇਹ ਕੰਮ ਹੋਇਆ ਕਿ ਜਿਵੇਂ ਇੱਕ ਸ਼ਖਸ ਆਪਣੇ ਹਨੀਮੂਨ ਲਈ ਜਾਂਦਾ ਹੈ, ਉਸ ਤੋਂ ਬਾਅਦ ਉਹਦੀ ਲਾਸ਼ ਮਿਲਦੀ ਹੈ।
ਜੀ
ਹੁਣ ਸਿੱਧੇ ਤੌਰ ਤੇ ਜਿਹੜੇ ਇਲਜ਼ਾਮ ਨੇ ਉਹ ਪਤਨੀ ਦੇ ਉੱਤੇ ਲੱਗੇ ਨੇ, ਜਿਹੜੇ ਆਰੋਪ ਲੱਗੇ ਨੇ ਪਤਨੀ ਨੂੰ ਬਕਾਇਦਾ ਮੇਘਾਲਿਆ ਪੁਲਿਸ ਕਹਿ ਰਹੀ ਹੈ ਕਿ ਤਿੰਨ ਲੋਕ ਫੜ ਲਏ ਗਏ ਨੇ, ਇੱਕ ਸ਼ਖਸ ਜਿਹੜੀ ਹੈ ਅਜੇ ਵੀ ਭਾਲ ਜਿਹੜੀ ਹੈ ਜਾਰੀ ਹੈ, ਦੋ ਮੱਧ ਪ੍ਰਦੇਸ਼ ਤੋਂ ਫੜੇ ਗਏ ਨੇ, ਇੱਕ ਯੂਪੀ ਤੋਂ ਫੜਿਆ ਗਿਆ ਤੇ ਇੱਕ ਦੀ ਤਲਾਸ਼ ਅਜੇ ਵੀ ਜਾਰੀ ਹੈ। ਲੇਕਿਨ ਇਹ ਵੱਡਾ ਸਵਾਲ ਇਹ ਵੀ ਉੱਠਦਾ ਹੈ ਕਿ ਸਮਾਜਿਕ ਤੌਰ ਤੇ ਇਹ ਸਮਾਜ ਕਿੱਥੇ ਜਾ ਰਿਹਾ ਜੇਕਰ ਇਹੋ ਜਿਹੀਆਂ ਘਟਨਾ ਵਾਪਰਦੀਆਂ ਨੇ ਜਿੱਥੇ ਕਿ ਪਤਨੀ ਦੇ ਉੱਤੇ ਆਰੋਪ ਲੱਗਣ ਕਿ ਉਹਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ।
ਹੂੰ
ਫਿਲਹਾਲ ਮਾਮਲਾ ਜਾਂਚ ਦਾ ਹੈ, ਉਸ ਤੋਂ ਬਾਅਦ ਇਹ ਤਸਵੀਰ ਸਾਫ਼ ਹੋ ਪਾਏਗੀ ਕਿ ਕੀ ਕਾਰਨ ਸਨ, ਆਖਿਰ ਰਾਜਾ ਰਘੂਵੰਸ਼ੀ ਦੀ ਜਾਨ ਕਿਉਂ ਲਈ ਗਈ।
ਪਰ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਪੁਲਿਸ ਦੀ ਜਾਂਚ ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ, ਤਾਂ ਇਸ ਤੋਂ ਇੱਕ ਗੱਲ ਤਾਂ ਸਾਫ਼ ਹੋ ਰਹੀ ਹੈ, ਜੇਕਰ ਪੁਲਿਸ ਦੀ ਜਾਂਚ ਸਹੀ ਦਿਸ਼ਾ ਦੇ ਵੱਲ ਹੈ ਤਾਂ ਪੂਰੇ ਪਲਾਨ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੰਨੇ ਲੋਕਾਂ ਦੀ ਸ਼ਮੂਲੀਅਤ ਇਸ ਦੇ ਵਿੱਚ ਪਾਈ ਜਾ ਰਹੀ ਹੈ।
ਦੇਖੋ, ਅਜੇ ਜਾਂਚ ਚੱਲ ਰਹੀ ਹੈ, ਉਸ ਤੋਂ ਬਾਅਦ ਇਹ ਤਸਵੀਰ ਸਾਫ਼ ਹੋ ਪਾਏਗੀ ਕਿ ਆਖਿਰ ਇਸ ਦੇ ਪਿੱਛੇ ਮੋਟਿਵ ਕੀ ਸੀ, ਕਿਉਂ ਮਾਰਿਆ ਗਿਆ, ਕੀ ਗੱਲ ਹੈ।
ਹੂੰ
ਉਹ ਜਦੋਂ ਜਾਂਚ ਹੋਏਗੀ ਉਸ ਤੋਂ ਬਾਅਦ ਇਹ ਤਸਵੀਰ ਸਾਫ਼ ਹੋ ਪਾਏਗੀ।
ਜੀ
ਲੇਕਿਨ ਬਕੌਲ ਜੇਕਰ ਪੁਲਿਸ ਦੀ ਮੰਨੀਏ ਤੇ ਇਸ ਮਾਮਲੇ ਦਾ ਮਾਸਟਰਮਾਈਂਡ ਜਿਹੜਾ ਉਹ ਸਿੱਧੇ ਤੌਰ ਤੇ ਸੋਨਮ ਨੂੰ ਦੱਸਿਆ ਜਾ ਰਿਹਾ ਹੈ ਕਿ ਸੋਨਮ ਨੇ ਹੀ ਇਹ ਸਾਰਾ ਕੰਮ ਕਰਾਇਆ, ਲੇਕਿਨ ਇੰਤਜ਼ਾਰ ਕਰਨਾ ਹੋਏਗਾ ਜਾਂਚ ਦਾ। ਫਿਲਹਾਲ ਪੁਲਿਸ ਜਿਹੜੀ ਇਹ ਜਾਂਚ ਕਰ ਰਹੀ ਹੈ, ਤਿੰਨ ਲੋਕਾਂ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਗਿਆ, ਇੱਕ ਦੀ ਅਜੇ ਵੀ ਭਾਲ ਜਿਹੜੀ ਹੈ ਉਹ ਜਾਰੀ ਹੈ।
ਜੀ
ਲੇਕਿਨ ਸਭ ਤੋਂ ਵੱਡਾ ਸਵਾਲ ਸੀ ਕਿ ਜਿਸ ਤਰੀਕੇ ਨਾਲ ਪਹਿਲਗਾਮ ਹੱਤਿਆਕਾਂਡ ਹੋਇਆ, ਉਸ ਤੋਂ ਬਾਅਦ ਜਿਹੜਾ ਪਰਯਟਕ ਸੀ ਉਸਨੇ ਰੁਖ ਕੀਤਾ ਨਾਰਥ ਈਸਟ ਦਾ। ਨਾਰਥ ਈਸਟ ਰਾਜਾ ਰਘੁਵੰਸ਼ੀ ਹੱਤਿਆਕਾਂਡ ਨੇ ਪੂਰੇ ਨਾਰਥ ਈਸਟ ਨੂੰ ਦਹਿਲਾ ਕੇ ਰੱਖ ਦਿੱਤਾ। ਖਾਸ ਤੌਰ ਤੇ ਜਿਸ ਤਰੀਕੇ ਨਾਲ ਇਹ ਸਵਾਲ ਉੱਠੇ ਜਾਣ ਲੱਗੇ ਕਿ ਸੋਨਮ ਨੂੰ ਹਿਊਮਨ ਟ੍ਰੈਫਿਕਿੰਗ ਯਾਨੀ ਕਿ ਜਿਹੜਾ ਮਾਨਵ ਤਸਕਰੀ ਕੀਤੀ ਜਾਂਦੀ ਹੈ ਉਹ ਲੋਕ ਲੈ ਗਏ, ਉਹਨਾਂ ਨੇ ਉਸ ਨੂੰ ਲੈ ਗਏ ਤੇ ਉਸ ਤੋਂ ਬਾਅਦ ਉਸ ਨੂੰ ਬੰਗਲਾਦੇਸ਼ ਦੇ ਹਵਾਲੇ ਕਰ ਦਿੱਤਾ ਗਿਆ।
ਹੂੰ
ਕਿ ਇਹ ਆਰਗਨ ਜਿਹੜੇ ਕੱਢੇ ਜਾਂਦੇ ਨੇ, ਮਾਨਵ ਅੰਗ ਕੱਢ ਕੇ ਤਸਕਰੀ ਕੀਤੀ ਜਾਂਦੀ, ਕੀ ਇਹ ਉਸ ਦਾ ਮਾਮਲਾ, ਉਸ ਨੂੰ ਲੈ ਕੇ ਲਗਾਤਾਰ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਸੀ।
ਹੂੰ
ਇੱਥੋਂ ਤੱਕ ਕਿ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਵੱਲੋਂ ਖੁਦ ਇਸ ਮਾਮਲੇ ਦੀ ਸੀਬੀਆਈ ਜਾਂਚ ਵਾਸਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਅਪੀਲ ਕੀਤੀ ਗਈ ਕਿ ਇਸ ਮਾਮਲੇ ਨੂੰ ਸੀਬੀਆਈ ਨੂੰ ਸੌਂਪ ਦਿੱਤਾ ਜਾਵੇ।
ਜੀ
ਲੇਕਿਨ ਜਿਸ ਤਰੀਕੇ ਨਾਲ ਮੇਘਾਲਿਆ ਪੁਲਿਸ ਨੇ ਤੇ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਕੀਤਾ ਉੱਥੋਂ ਦੇ ਡੀਜੀਪੀ ਨੇ ਕਿ ਇਹ ਸਾਰਾ ਜਿਹੜਾ ਕੀਤਾ ਧਰਿਆ ਇਹ ਸਾਰਾ ਸੋਨਮ ਦਾ ਹੈ। ਹੁਣ ਸੋਨਮ ਨੂੰ ਕਾਸ਼ੀ ਢਾਬਾ ਗਾਜੀਪੁਰ ਤੋਂ ਲੈ ਹਿਰਾਸਤ 'ਚ ਲੈ ਲਿਆ ਗਿਆ, ਉਸ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ, ਫਿਲਹਾਲ ਹਸਪਤਾਲ ਖੜਿਆ ਗਿਆ। ਲੇਕਿਨ ਤੁਸੀਂ ਮੰਨ ਕੇ ਚੱਲੋ ਕਿ ਆਉਣ ਵਾਲੇ ਦਿਨਾਂ 'ਚ ਜ਼ਰੂਰ ਇਸ 'ਚ ਹੋਰ ਖੁਲਾਸੇ ਵੀ ਹੋ ਸਕਦੇ ਨੇ।
ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਜਿਹੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ, ਪਰ ਇਸ ਨੂੰ ਲੈ ਕੇ ਪਿਤਾ ਦਾ ਕੀ ਪ੍ਰਤੀਕਰਮ ਹੈ ਉਹ ਵੀ ਤੁਹਾਡੇ ਨਾਲ ਸਾਂਝ ਪਾ ਦਿੰਦੇ ਹਾਂ।
कि सरकार को पहले से बताना चाहिए ना ये कहाँ के हैं कहाँ के नहीं है। और बच्ची रात में क्या बोलते हैं गाजियाबाद में आई है, वो होटल वाले से उसने मोबाइल लिया और फिर फ़ोन लगाया भाई के लिए, बेटी ने फ़ोन लगाया है,
अच्छा, बेटी ने फोन लगाया, मतलब बेटी खुद गाजीपुर के उस ढाबे में पहुंची है।
वो ढाबे पर पहुंची है बेटी मेरी।
मतलब ये भी हो सकता है कि वो जिसके चंगुल से उससे छूट के यहाँ पर आई हो।
हाँ, वही चीज़ है ना कि उसके चंगुल से बिटिया निकल के नहीं, और इसके बाद में ढाबे वाले के पास पहुंची, वहाँ उससे रोई, ढाबे वाले से रोने के बाद में उसने मोबाइल दिया है ढाबे वाले ने।
अच्छा।
हाँ, ढाबे वाले ने मोबाइल दिया तो फिर उसने गोविंद जी को फ़ोन लगाया।
अच्छा,
हाँ, तो गोविंद जी ने फिर रात को फ़ोन लगाया तो वो वहाँ पुलिस पहुंची थाने थाने के वहाँ ढाबे पर, ढाबे से वहाँ की पुलिस लेके आई है। गोविंद ने बोला कि वहाँ छोरी रो रही थी, सोनम मिल गई है पापा, और अब कोई बात नहीं है टेंशन की, और मैं वहाँ जा रही हूँ।
क्या बताया?
तो वो वहाँ से फ्लैट से निकल गया है, तो ग्यारह बजे वहाँ पहुँच जाएगा। फिर हम लोग दिल्ली जाते हैं कि अमित शाह जी से मिलने के लिए कि भाई हमको सीबीआई की जांच दो आप।
मतलब जो मेघालय पुलिस दावा कर रही है उसमें आपको दम नहीं लग रहा है?
वो बिल्कुल दम नहीं है, झूठ बोल रही है, वो बिल्कुल झूठ बोल रही है वहाँ की पुलिस। मेरी अपील यही है अमित शाह जी से कि वहाँ सीबीआई की जांच होना चाहिए, पुलिस वाले की भी जांच होना चाहिए, पूरे थाने की जांच होगी, पूरा थाना अंदर जाएगा वहाँ पे।
की जा रही है।
मैं चार चार रोज से यही बात बोल रहा हूँ, पूरा थाना अंदर जाएगा। जब तक मैं इस चीज़ का पीछा नहीं छोड़ूंगा, कब तक, जब तक सीबीआई जांच नहीं होगी और थाना अंदर नहीं होगा, थाने में जितने पुलिस वाले हैं टोटल अंदर होंगे।